ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ Agriculture Information ਚੈਨਲ ਦੇ ਵਿੱਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੁਹਾਡੇ ਨਾਲ ਜਿਹੜੀ ਹੈਗੀ ਆ ਸਮੇਂ-ਸਮੇਂ 'ਤੇ ਖੇਤੀ ਨਾਲ ਸੰਬੰਧਿਤ ਫਸਲਾਂ ਦੇ ਵਿੱਚ ਜੋ ਵੀ ਮੁਸ਼ਕਲ ਆਉਂਦੀ ਹੈ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਜਿਹੜੇ ਨਵੇਂ ਕਿਸਾਨ ਵੀਰ ਜੁੜੇ ਆ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਇਹ ਵੀਡੀਓ ਹੈ ਜਿਹੜੀ ਉਹ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜਾ ਬਹੁਤ ਜ਼ਰੂਰੀ ਟੋਪਿਕ ਆ ਉਹ ਡਿਸਕਸ ਕਰ ਰਹੇ ਹਾਂ, ਕਿਉਂਕਿ ਪਿੱਛੇ ਮਹੀਨਾ ਡੇਢ ਮਹੀਨਾ ਹੋ ਗਿਆ ਜਿਹੜਾ ਪੰਜਾਬ ਦੇ ਵਿੱਚ ਮੌਸਮ ਕਾਫੀ ਖਰਾਬ ਹੋ ਰਿਹਾ, ਵਾਰ-ਵਾਰ ਜਿਹੜੀ ਬਾਰਿਸ਼ ਪੈ ਰਹੀ ਹੈ ਅਤੇ ਜ਼ਮੀਨ, ਕਿਉਂਕਿ ਮੇਨ ਕਣਕ ਦੀ ਫਸਲ ਆ ਹਾੜੀ ਦੇ ਵਿੱਚ, ਅਤੇ ਜ਼ਮੀਨ ਆ ਬਿਲਕੁਲ ਸੁੱਕੀ ਨਹੀਂ ਹੈਗੀ। ਲੰਬਾ ਸਮਾਂ ਜਿਹੜੇ ਹੈਗੇ ਮੋਇਸਚਰ ਜ਼ਮੀਨ ਦੇ ਵਿੱਚ ਬਣਿਆ ਹੋਇਆ ਅਤੇ ਗਿੱਲੀ ਮਿੱਟੀ ਹੋਣ ਦੇ ਨਾਲ ਜ਼ਿਆਦਾਤਰ ਜਿਹੜਾ ਹੈਗਾ ਜਦੋਂ ਵਾਰ-ਵਾਰ ਬਾਰਿਸ਼ ਹੋ ਰਹੀ ਹੈ ਤਾਂ ਜ਼ਮੀਨ ਦੇ ਵਿੱਚ ਪਾਣੀ ਖੜ੍ਹਨ ਨਾਲ ਜਿਹੜੀ ਫਸਲ ਦੀ ਜਿਹੜੀ ਡਿਵੈਲਪਮੈਂਟ ਪ੍ਰਭਾਵਿਤ ਹੋ ਰਹੀ ਹੈ, ਫਸਲ ਵਾਧਾ ਨਹੀਂ ਹੋ ਰਿਹਾ। ਇਹ 'ਚ ਵੀ ਕੋਈ ਸ਼ੱਕ ਨਹੀਂ ਕਿ ਪਿੱਛੇ ਮਹੀਨੇ ਤੋਂ ਸਵਾ ਮਹੀਨੇ ਤੋਂ ਜਿਹੜਾ ਟੈਂਪਰੇਚਰ ਡਾਊਨ ਆਇਆ, ਉਹਦੇ ਨਾਲ ਜਿਹੜੀ ਹੈਗੀ ਆ, ਕਿਉਂਕਿ ਜਿਹੜਾ ਜੇ ਟੈਂਪਰੇਚਰ ਇੱਕਦਮ ਅੱਪ ਹੋ ਜਾਵੇ ਤਾਂ ਉਹਦੇ ਨਾਲ ਵੀ ਜਿਹੜੀ ਹੈਗੀ ਇੱਕਦਮ ਜਿਹੜੀ ਫਸਲ ਆ ਉਹ ਵੈਜੀਟੇਬਲ ਤੋਂ ਰੀ ਰੀਪਰੋਡਕਟਿਵ ਗਰੋਥ ਵੱਲ ਨੂੰ ਚਲੀ ਜਾਂਦੀ ਹੈ ਅਤੇ ਉਹਦੇ ਨਾਲ ਜਿਹੜੀ ਜਲਦੀ ਸਿੱਟੇ ਕੱਢ ਕੇ ਅਤੇ ਜਲਦੀ ਜਿਹੜੀ ਪੱਕਣ ਵੱਲ ਨੂੰ ਚਲੀ ਜਾਂਦੀ, ਉਹਦੇ ਨਾਲ ਵੀ ਆਪਾਂ ਨੂੰ ਕਾਫੀ ਸਮੱਸਿਆ ਆਉਂਦੀ ਹੈ। ਪਰ ਜਿਹੜਾ ਟੈਂਪਰੇਚਰ ਡਾਊਨ ਹੋਣਾ ਉਹ ਫਸਲ ਦੇ ਵਾਧੇ ਲਈ ਚੰਗਾ, ਪਰ ਜਿਹੜੀ ਬਾਰਿਸ਼ ਪੈਣੀ ਆ, ਵਾਰ-ਵਾਰ ਜਿਹੜਾ ਹੈਗਾ ਫਸਲ ਦੇ ਵਿੱਚ ਪਾਣੀ ਖੜ੍ਹ ਜਾਂਦਾ, ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੁੰਦਾ। ਸੋ ਕਿਸਾਨ ਵੀਰਾਂ ਨੂੰ ਕਾਫੀ ਸਵਾਲ ਆ ਰਹੇ ਕਿ ਜਿਹੜੇ ਫਸਲ ਦੇ ਵਿੱਚ ਪਾਣੀ ਖੜ੍ਹਨ ਦੇ ਨਾਲ ਜਿਹੜੇ ਥੱਲੇ ਵਾਲੇ ਪੱਤੇ ਆ ਉਹ ਪੀਲੇ ਪੈ ਰਹੇ ਆ ਅਤੇ ਹੌਲੀ ਹੌਲੀ ਜਿਹੜੇ ਉੱਪਰ ਵਾਲੇ ਪੱਤੇ ਵੀ ਪੀਲੇ ਪਏ ਆ। ਕਿਸਾਨ ਵੀਰੋ, ਇਹਦੇ ਬਾਰੇ ਜਿਹੜੀ ਹੈਗੀ ਹੈ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ, ਸੋ ਤੁਸੀਂ ਇਹ ਜਿਹੜੀ ਜਾਣਕਾਰੀ ਐਂਡ ਤੱਕ ਵੀਡੀਓ ਜ਼ਰੂਰ ਸੁਣਨਾ। ਮੇਨ ਕਿਸਾਨ ਵੀਰ, ਜਦੋਂ ਬਾਰਿਸ਼ ਪੈਂਦੀ ਹੈ, ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਪਾਣੀ ਖੜ੍ਹ ਜਾਂਦਾ, ਉਹਦੇ ਨਾਲ ਜਿਹੜੀ ਹੈਗੀ ਹੈ ਰੈਸਪੀਰੇਸ਼ਨ ਦੀ, ਸਾਹ ਲੈਣ ਦੀ ਪ੍ਰਕਿਰਿਆ ਬੂਟਿਆਂ ਦੀ ਪ੍ਰਭਾਵਿਤ ਹੁੰਦੀ ਫਸਲ ਦੀ। ਜਦੋਂ ਸਾਹ ਪ੍ਰੋਪਰ ਨਹੀਂ ਆਉਂਦਾ ਤਾਂ ਉਹਦੇ ਨਾਲ ਜਿਹੜੀ ਹੈਗੀ ਹੈ ਨਿਊਟਰੀਐਂਟ ਤੱਤਾਂ ਦੀ ਅਪਟੇਕ, ਜ਼ਮੀਨ ਦੇ ਵਿੱਚ ਤੱਤ ਲੈਣੇ ਅਤੇ ਜ਼ਮੀਨ ਦੇ ਵਿੱਚੋਂ ਪਾਣੀ ਲੈਣਾ, ਉਹ ਬੂਟਿਆਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਜਿਹਦੇ ਨਾਲ ਜਿਹੜੀ ਫੋਟੋਸਿੰਥੈਸਿਸ ਜਿਹਦੇ ਬੂਟਿਆਂ ਦੇ ਵਿੱਚ ਜਿਹੜਾ ਭੋਜਨ ਬਣਨ ਦੀ ਪ੍ਰਕਿਰਿਆ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀ, ਜਿਹਦੇ ਨਾਲ ਫਸਲ ਆ ਹੁਣ ਪੀਲੀ ਪੈਣੀ ਸ਼ੁਰੂ ਹੋ ਗਈ ਹੈ। ਕਿਉਂਕਿ ਟੈਂਪਰੇਚਰ ਡਾਊਨ ਹੋਣਾ ਵੀ ਕਣਕ ਦੀ ਫਸਲ ਵਾਸਤੇ ਜ਼ਰੂਰੀ ਹੈ, ਪਰ ਜੇ ਲੰਬਾ ਸਮਾਂ ਬਾਰਿਸ਼ ਪੈਂਦੀ ਰਹੇ ਅਤੇ ਸਿੱਲ੍ਹਾ ਮੌਸਮ ਰਹੇ ਤਾਂ ਉਹਦੇ ਨਾਲ ਜਿਹੜਾ ਹੈਗਾ ਫਸਲ ਦਾ ਵਾਧਾ ਅਤੇ ਪਲੱਸ ਜਿਹੜੇ ਕੀੜੇ ਮਕੌੜਿਆਂ ਅਤੇ ਬਿਮਾਰੀਆਂ ਦੀ ਸਮੱਸਿਆ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਕਿਸਾਨ ਵੀਰੋ, ਜਿੱਥੇ ਜਿੱਥੇ ਵੀ ਜਿਹੜੀ ਹੈਗੀ ਹੈ ਪਾਣੀ ਖੜ੍ਹਾ ਫਸਲਾਂ ਦੇ ਵਿੱਚ ਜੇ ਹੋ ਜਾਂਦੀ ਹੈ ਅਤੇ ਉਹਦੇ ਨਾਲ ਜਿਹੜੀ ਹੈਗੀ ਜੜ੍ਹਾਂ ਨੂੰ ਆਕਸੀਜਨ ਨਹੀਂ ਪੂਰੀ ਮਿਲਦੀ ਅਤੇ ਜਿਹੜੀ ਹੈਗੀ ਹੈ ਸਾਹ ਲੈਣ ਦੀ ਪ੍ਰਕਿਰਿਆ ਉਹ ਪ੍ਰਭਾਵਿਤ ਹੁੰਦੀ ਹੈ। ਸਾਹ ਲੈਣ ਦੇ ਨਾਲ ਕਿਉਂਕਿ ਜੜ੍ਹਾਂ ਨੂੰ ਜੇ ਆਕਸੀਜਨ ਮਿਲੂਗੀ ਤਾਂ ਤਾਂ ਹੀ ਜਿਹੜੇ ਹੈਗੇ ਆ ਨਿਊਟਰੀਐਂਟ ਅਪਟੇਕ ਹੁੰਦੀ ਆ, ਤਾਂ ਹੀ ਜਿਹੜੀ ਹੈਗੀ ਪਾਣੀ ਦੀ ਅਪਟੇਕ ਜੜ੍ਹਾਂ ਦੇ ਵਿੱਚੋਂ ਪਾਣੀ ਅਤੇ ਤੱਤ ਬੂਟੇ ਤਾਂ ਹੀ ਲੈ ਪਾਉਂਦੇ ਆ ਜੇ ਉਹਨਾਂ ਨੂੰ ਹਵਾ ਮਿਲੂਗੀ ਤਾਂ।
ਅਤੇ ਇਹਦੇ ਕਾਰਨ ਜਿਹੜਾ ਉਹ ਪੱਤਿਆਂ ਦਾ ਵਾਧਾ ਰੁਕ ਜਾਂਦਾ, ਜੜ੍ਹਾਂ ਦਾ ਵਾਧਾ ਰੁਕ ਜਾਂਦਾ ਅਤੇ ਜਿਹੜੀ ਹੈਗੀ ਆ ਫਸਲ ਪੂਰੀ ਪ੍ਰਭਾਵਿਤ ਹੋ ਜਾਂਦੀ, ਜਿਹਦੇ ਨਾਲ ਹੈਗੇ ਥੱਲੇ ਵਾਲੇ ਪੱਤੇ ਆ ਉਹ ਪੀਲੇ ਪੈਣ ਲੱਗਦੇ ਆ। ਕਿਸਾਨ ਵੀਰੋ, ਜਦ ਥੱਲੇ ਵਾਲੇ ਪੱਤੇ ਪੀਲੇ ਪੈਣ ਦਾ ਮੇਨ ਕਾਰਨ ਕੀ ਹੈ? ਜਦੋਂ ਆਕਸੀਜਨ ਨਹੀਂ ਪੂਰੀ ਮਿਲਦੀ ਤਾਂ ਜਿਹੜੀ ਮੇਨ ਨਾਈਟ੍ਰੋਜਨ ਤੱਤ ਪ੍ਰਭਾਵਿਤ ਹੁੰਦਾ, ਜਿਹੜੀ ਹੈਗੀ ਨਾਈਟ੍ਰੋਜਨ ਪੂਰੀ ਬੂ ਬੂਟਿਆਂ ਨੂੰ ਨਹੀਂ ਮਿਲਦੀ ਅਤੇ ਉੱਪਰ ਵਾਲੇ ਪੱਤਿਆਂ ਨੂੰ ਜਦੋਂ ਵਾਧੇ ਦੇ ਲਈ ਜਾਂ ਬੂਟੇ ਨੂੰ ਪੂਰੇ ਵਾਧੇ ਲਈ ਨਾਈਟ੍ਰੋਜਨ ਚਾਹੀਦੀ, ਉਹ ਥੱਲੇ ਵਾਲੇ ਪੱਤਿਆਂ ਤੋਂ ਉੱਪਰ ਨੂੰ ਸ਼ਿਫਟ ਹੋ ਜਾਂਦੀ ਅਤੇ ਜਿਹੜੇ ਥੱਲੇ ਵਾਲੇ ਪੱਤੇ ਆ ਉਹ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ ਅਤੇ ਉਹਦੇ ਨਾਲ ਜਿਹੜੀ ਹੈ ਮੇਨ ਨਾਈਟ੍ਰੋਜਨ ਦੀ ਘਾਟ ਆ। ਅਤੇ ਹੌਲੀ ਹੌਲੀ ਜਿਹੜੇ ਹੈਗੇ ਆ ਦੂਜੇ ਮਾਈਕਰੋ ਨਿਊਟਰੀਐਂਟ ਜਿਵੇਂ ਸਲਫਰ ਆ ਜਾਂ ਜਿਹੜੀ ਮੈਗਨੀਜ਼ ਆ, ਉਹਦੀ ਘਾਟ ਵੀ ਜਿਹੜੀ ਹੈਗੀ ਹੁਣ ਫਸਲ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈਗੀ ਆ। ਸੋ ਜਿੱਥੇ ਵੀ ਕਿਤੇ ਬਾਰਿਸ਼ ਹੋਈ ਹੈ, ਫਸਲ ਖੜ੍ਹੀ ਹੈ ਪਰ ਪਾਣੀ ਉਹਦੇ ਵਿੱਚ ਖੜ੍ਹਾ ਹੈਗਾ, ਮਤਲਬ ਫਸਲ ਡਿੱਗ ਡਿੱਗਣ ਤੋਂ ਬਚੀ ਹੈ, ਉੱਥੇ ਆਪਾਂ ਕਿਸਾਨ ਵੀਰੋ ਜਿਹੜੀ ਇੱਕ ਸਪਰੇਅ ਕਰਨੀ ਹੈਗੀ ਆ, ਤੁਸੀਂ ਨੋਟ ਕਰ ਲਓ। ਉਹਦੇ ਵਿੱਚ ਆਪਾਂ ਕਿਸਾਨ ਵੀਰੋ ਤਿੰਨ ਪਰਸੈਂਟ ਯੂਰੀਆ ਸਪਰੇਅ ਜੇ ਕਰ ਦਿਆਂਗੇ ਤਾਂ ਨਾਈਟ੍ਰੋਜਨ ਤੱਤ ਦੀ ਪੂਰਤੀ ਹੁੰਦੀ ਹੈ। ਤਿੰਨ ਕਿਲੋ ਯੂਰੀਆ ਸੌ ਲੀਟਰ ਪਾਣੀ ਦੇ ਵਿੱਚ ਸਪਰੇਅ ਕਰ ਦਈਏ ਤਾਂ ਜਿਹੜੇ ਹੈਗੇ ਟੈਂਪਰੇਰੀ ਤੌਰ 'ਤੇ ਆਪਾਂ ਜਿਹੜੇ ਇਹ ਪੱਤਿਆਂ ਨੂੰ ਪੀਲਾ ਹੋਣ ਤੋਂ ਬਚਾ ਸਕਦੇ ਹੈਗੇ ਆ, ਜੇ ਆਪਾਂ ਸਪਰੇਅ ਕਰ ਸਕਦੇ ਹਾਂ ਵਿੱਚ ਜਿਹੜੇ ਫਸਲ ਦੇ ਵਿੱਚ ਤੁਰ ਸਕਦੇ ਹਾਂ। ਦੂਜੀ ਜਿਹੜੀ ਇੱਕ ਸਪਰੇਅ ਬੜੀ ਚਮਤਕਾਰੀ ਜਿਹੜੀ ਸਾਬਤ ਹੋ ਰਹੀ ਹੈ, ਕਿਉਂਕਿ ਇਹ ਕਾਫੀ ਫਸਲਾਂ ਕਈ ਖੇਤਾਂ ਦੇ ਵਿੱਚ ਮੈਂ ਕਰਾਈ ਆ ਅਤੇ ਉਹਦੀ ਜਿਹੜੀ ਹੈਗੀ ਆ ਰਿਜ਼ਲਟ ਬੜੇ ਸੋਹਣੇ ਮਿਲੇ ਆ। ਤੇਰ੍ਹਾਂ ਜ਼ੀਰੋ ਪੰਤਾਲੀ ਦੋ ਕਿੱਲੋ ਪਰ ਏਕੜ ਦੇ ਹਿਸਾਬ ਨਾਲ, ਪਲੱਸ ਡੇਢ ਸੌ ਗ੍ਰਾਮ ਬੋਰੋਨ, ਪਲੱਸ ਜਿਹੜੀ ਪੰਜ ਸੌ ਗ੍ਰਾਮ ਮੈਗਨੀਜ਼ ਸਲਫੇਟ, ਪਲੱਸ ਦੋ ਸੌ ਗ੍ਰਾਮ ਮੈਗਨੀਸ਼ੀਅਮ, ਪਲੱਸ ਜਿਹੜੀ ਹੈਗੀ ਇੱਕ ਕਿੱਲੋ ਯੂਰੀਆ। ਕਿਉਂਕਿ ਇਹਦੇ ਨਾਲ ਕਿਸਾਨ ਵੀਰ ਜਿਹੜੇ ਸਾਰੇ ਮੈਗਨੀਜ਼, ਨਾਈਟ੍ਰੋਜਨ, ਮੈਗਨੀਸ਼ੀਅਮ, ਬੋਰੋਨ ਅਤੇ ਪਲੱਸ ਜਿਹੜਾ ਹੈਗਾ ਮੈਗਨੀਜ਼ ਸਲਫੇਟ ਤੋਂ ਜਿਹੜੀ ਹੈਗੀ ਹੈ ਸਲਫਰ ਤੱਤ ਵੀ ਜਿਹੜਾ ਬੂਟੇ ਨੂੰ ਮਿਲ ਜਾਂਦਾ, ਤਾਂ ਉਹਦੇ ਨਾਲ ਜਿਹੜੀ ਹੈਗੀ ਆ ਪ੍ਰੋਪਰ ਡਿਵੈਲਪਮੈਂਟ ਬੂਟੇ ਦੀ ਹੁੰਦੀ ਹੈ ਅਤੇ ਫਸਲ ਆ ਜਿਹੜਾ ਉਹਦਾ ਵਾਧਾ ਪ੍ਰੋਪਰ ਹੋਊਗਾ ਅਤੇ ਆਪਾਂ ਨੂੰ ਜਿਹੜਾ ਝਾੜ ਵੀ ਸਹੀ ਮਿਲੂਗਾ। ਸੋ ਬੇਨਤੀ ਹੈ ਕਿ ਇਹ ਇੱਕ ਸਪਰੇਅ ਕਰ ਦਿਓ। ਇੱਦੋਂ ਬਾਅਦ ਇੱਕ ਇਹ ਸਪਰੇਅ ਕਰਨ ਤੋਂ ਬਾਅਦ ਇਸ ਸਪਰੇਅ ਦੇ ਵਿੱਚ ਆਪਾਂ ਕਿਸਾਨ ਵੀਰ ਜਿਹੜਾ ਹੈਗਾ ਇਹ ਸਾਰੇ ਤੱਤ ਆ ਜਿਹੜੇ ਚਾਰ ਪੰਜ ਤੁਹਾਨੂੰ ਮੈਂ ਵੱਖ-ਵੱਖ ਦੱਸੇ ਆ, ਤੇਰ੍ਹਾਂ ਜ਼ੀਰੋ ਪੰਤਾਲੀ, ਬੋਰੋਨ, ਮੈਗਨੀਜ਼ ਸਲਫੇਟ, ਮੈਗਨੀਸ਼ੀਅਮ ਅਤੇ ਯੂਰੀਆ, ਇਹਨਾਂ ਨੂੰ ਵੱਖ-ਵੱਖ ਜਿਹੜੇ ਕੰਟੇਨਰਾਂ ਵਿੱਚ ਘੋਲ ਕੇ ਆਪਾਂ ਸਪਰੇਅ ਇਕੱਠੀ ਕਰ ਸਕਦੇ, ਘੋਲਣਾ ਵੱਖ-ਵੱਖ ਹੈ, ਕਿਉਂਕਿ ਜੇ ਇਕੱਠੇ ਘੋਲਾਂਗੇ ਉਹਦੇ ਨਾਲ ਜਿਹੜੀ ਆਪਾਂ ਨੂੰ ਸਮੱਸਿਆ ਆ ਸਕਦੀ। ਵੱਖ-ਵੱਖ ਘੋਲ ਕੇ ਸਪਰੇਅ ਕਰਨੀ ਹੈ। ਅਤੇ ਇਹ ਸਪਰੇਅ ਕਰਨ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਕਿਸਾਨ ਵੀਰੋ ਆਪਾਂ ਨੂੰ, ਕਿਉਂਕਿ ਜਿਹੜਾ ਹੈਗਾ ਸਿੱਲ੍ਹਾ ਮੌਸਮ ਅਤੇ ਡਾਊਨ ਟੈਂਪਰੇਚਰ ਦੇ ਨਾਲ ਜਿਹੜੀ ਹੈਗੀ ਹੈ ਬਿਮਾਰੀ ਦੀ ਸਮੱਸਿਆ ਵੀ ਆ ਸਕਦੀ ਹੈ। ਸੋ ਇੱਕ ਆਪਾਂ ਉੱਲੀ ਨਾਸ਼ਕ ਦੀ ਸਪਰੇਅ ਆਪਾਂ ਟਿਲਟ ਜਾਂ ਫੋਲੀਕਿਊਰ ਦੋ ਸੌ ਐਮ ਐਲ ਦੋ ਸੌ ਲੀਟਰ ਪਾਣੀ ਦੇ ਵਿੱਚ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰੀਏ, ਉਹਦੇ ਨਾਲ ਜਿਹੜੀ ਹੈਗੀ ਆਪਾਂ ਨੂੰ ਬਿਮਾਰੀ ਤੋਂ ਰੋਗ ਰਹਿਤ ਜਿਹੜੀ ਫਸਲ ਪੈਦਾ ਕਰ ਸਕਦੇ ਹਾਂ ਅਤੇ ਬੂਟਿਆਂ ਦੀ ਜਿਹੜੀ ਹੈਗੀ ਆ ਆਪਾਂ ਬੂਟਿਆਂ ਦੀ ਸਿਹਤ ਸਹੀ ਰੱਖ ਸਕਦੇ ਹੈਗੇ ਆ। ਕਈ ਕਿਸਾਨ ਵੀਰ ਪੁੱਛਦੇ ਕਿ ਜਿਹੜੇ ਤੱਤਾਂ ਦੇ ਨਾਲ ਜਿਹੜੀ ਆਪਾਂ ਉੱਲੀ ਨਾਸ਼ਕ ਮਿਕਸ ਕਰ ਸਕਦੇ ਹਾਂ ਕਿ ਨਹੀਂ। ਕਿਸਾਨ ਵੀਰੋ, ਜਿਹੜੇ ਤੱਤਾਂ ਦੀ ਸਪਰੇਅ ਵੱਖ ਕਰੋ, ਜਿਹੜੀ ਉੱਲੀ ਨਾਸ਼ਕ ਦੀ ਸਪਰੇਅ ਵੱਖ ਕਰੋ, ਕਿਉਂਕਿ ਜਿਹੜੇ ਹੈਗੇ ਆ ਤੱਤ ਆ, ਨਿਊਟਰੀਐਂਟ ਆ, ਜੇ ਆਪਾਂ ਉੱਲੀ ਨਾਸ਼ਕ ਨਾਲ ਮਿਕਸ ਕਰਾਂਗੇ ਤਾਂ ਉਹਨਾਂ ਦੀ ਜਿਹੜੀ ਹੈਗੀ ਪਰਫੋਰਮੈਂਸ ਘੱਟ ਸਕਦੀ ਹੈ, ਉਹਦੇ ਨਾਲ ਉੱਲੀ ਨਾਸ਼ਕ ਦਾ ਅਸਰ ਵੀ ਘੱਟ ਸਕਦਾ ਅਤੇ ਤੱਤਾਂ ਦਾ ਜਿਹੜਾ ਹੈਗਾ ਅਸਰ ਆਪਾਂ ਨੂੰ ਪ੍ਰੋਪਰ ਨਹੀਂ ਮਿਲੂਗਾ। ਸੋ ਜਿਹੜੇ ਤੁਹਾਨੂੰ ਮੈਂ ਤੱਤ ਦੱਸੇ ਆ, ਉਹਨਾਂ ਦੀ ਸਪਰੇਅ ਵੱਖ ਕਰੋ ਅਤੇ ਉਦੋਂ ਦੋ ਤਿੰਨ ਬਾਅਦ ਤਿੰਨ ਦਿਨ ਬਾਅਦ ਜਿਹੜੀ ਹੈਗੀ ਉੱਲੀ ਨਾਸ਼ਕ ਦੀ ਸਪਰੇਅ ਕਰ ਦਿਓ ਅਤੇ ਤੁਹਾਨੂੰ ਜਿਹੜੀ ਹੈਗੀ ਹੈ ਪੂਰੀ ਰੋਗ ਰਹਿਤ ਅਤੇ ਅੱਛੀ ਚੰਗੀ ਫਸਲ ਮਿਲੂਗੀ ਅਤੇ ਝਾੜ ਵੀ ਬਹੁਤ ਵਧੀਆ ਹੋਊਗਾ। ਅਤੇ ਜਿਹੜੀ ਹੈਗੀ ਹੈ ਪੀਲੇਪਨ ਦੀ ਸਮੱਸਿਆ ਪੰਜ ਸੱਤ ਦਿਨ ਬਾਅਦ ਹੀ ਇਹ ਸਪਰੇਅ ਕਰਨ ਤੋਂ ਜਿਹੜੀ ਹੈਗੀ ਹੈ ਤੁਹਾਨੂੰ ਨਹੀਂ ਦਿਸੂਗੀ। ਸੋ ਜੇ ਕੋਈ ਹੋਰ ਜਾਣਕਾਰੀ ਹੋਵੇ ਲੈਣੀ ਹੋਵੇ ਤਾਂ ਥੱਲੇ ਜਿਹੜਾ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ, ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।